ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੇਸ਼ੁਮਾਰ ਅਥਾਹ ਅਗਨਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੈ। ਸ੍ਰੀ ਰਾਗ ਮਹਿਲਾ ਪਹਿਲਾ। ਲਬ ਕੁੱਤਾ ਕੂੜ ਚੂਹੜਾ ਠੱਗ ਖਾਧਾ ਮੁਰਦਾਰ। ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਰਸ ਕਸ ਆਪ ਸਲਾਹਣਾ ਏਕ ਕਰਮ ਮੇਰੇ ਕਰਤਾਰ। ਬਾਬਾ ਬੋਲੀਐ ਪਤ ਹੋਏ ਊਤਮ ਸੇ ਦਰ ਊਤਮ ਕਹੀਐ ਨੀਚ ਕਰਮ ਬਹਿ ਰੋਏ। ਰਹਾਉ। ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ। ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ। ਏਤੇ ਰਸ ਸਰੀਰ ਕੇ ਕੈ ਕਟ ਨਾਮ ਨਿਵਾਸ। ਜਿਤ ਬੋਲਿਐ ਪਤ ਪਾਈਐ ਸੋ ਬੋਲਿਆ ਪਰਵਾਣ। ਫਿੱਕਾ ਬੋਲ ਵਿਗੁਚਣਾ ਸੁਣ ਮੂਰਖ ਮਨ ਅਜਾਣ। ਜੋ ਤਿਸ ਭਾਵੈ ਸੇ ਭਲੇ ਹੋਰ ਕੇ ਕਹਿਣ ਵਖਾਣ। ਤਿਨ ਮਤ ਤਿਨ ਪਤ ਤਿਨ ਤਨ ਪੱਲੇ ਜਿਨ ਹਿਰਦੈ ਰਹਿਆ ਸਮਾਏ। ਤਿਨ ਕਾ ਕਿਆ ਸਾਲਾਹਣਾ ਅਵਰ ਸੁਆਲਿਓ ਕਾਏ। ਨਾਨਕ ਨਦਰੀ ਬਾਹਰੇ ਰਾਚੈ ਦਾਨ ਨਾ ਨਾਏ। ਨਾਨਕ ਨਦਰੀ ਬਾਹਰੇ ਰਾਚੈ ਦਾਨ ਨਾ ਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ੍ਰੀ ਰਾਗ ਦੇ ਅੰਦਰ ਉਚਾਰਨ ਕੀਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ 15 ਅੰਗ ਤੋਂ ਸਾਧ ਸੰਗਤ ਜੀ ਆਪ ਜੀ ਨੇ ਸਰਵਣ ਕੀਤਾ ਹੈ। ਅੱਜ ਦੇ ਇਸ ਸ਼ਬਦ ਅੰਦਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਬੋਲਣਾ ਉਹ ਹੀ ਸਾਨੂੰ ਚਾਹੀਦਾ ਹੈ ਜਿਹਦੇ ਨਾਲ ਇੱਜ਼ਤ ਮਿਲੇ ਪ੍ਰਭੂ ਦੀ ਹਜ਼ੂਰੀ ਵਿੱਚ। ਆਮ ਤੌਰ 'ਤੇ ਬੰਦਾ ਜ਼ਬਾਨ ਦੀ ਵਰਤੋਂ ਜਦੋਂ ਕਰਦਾ ਹੈ ਤਾਂ ਸਮਾਜ ਨੂੰ, ਮਨੁੱਖ ਨੂੰ, ਵਿਅਕਤੀਗਤ ਨੂੰ ਮੁੱਖ ਰੱਖ ਕੇ ਬੋਲਦਾ ਹੈ। ਉਹ ਬੋਲ ਜਿਹਦੇ ਨਾਲ ਪਰਮਾਤਮਾ ਤੋਂ ਬੰਦਾ ਬੇਮੁਖ ਹੋ ਜਾਵੇ, ਪਰਮੇਸ਼ਰ ਵੱਲੋਂ ਪਿੱਠ ਹੋ ਜਾਵੇ, ਗੁਰੂ ਵੱਲੋਂ ਬੇਮੁਖ ਹੋ ਜਾਵੇ, ਉਹਦੇ ਨਾਲ ਖੁਆਰੀ ਮਿਲਦੀ ਹੈ। ਸਾਡੀ ਜ਼ਬਾਨ ਤੋਂ ਸ਼ਬਦ ਉਹ ਨਿਕਲਣੇ ਚਾਹੀਦੇ ਨੇ ਜਿਨ੍ਹਾਂ ਸ਼ਬਦਾਂ ਦੇ ਨਾਲ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਦਰ ਮਿਲੇ, ਮਾਣ ਇੱਜ਼ਤ ਪ੍ਰਾਪਤ ਹੋਵੇ। ਬਾਬਾ ਹੇ ਭਾਈ ਬੋਲੀਐ ਪਤ ਹੋਏ, ਉਹ ਬੋਲ ਬੋਲਣਾ ਚਾਹੀਦਾ ਹੈ ਜਿਸ ਨਾਲ ਪ੍ਰਭੂ ਦੀ ਹਜ਼ੂਰੀ ਵਿੱਚ ਇੱਜ਼ਤ ਪ੍ਰਾਪਤ ਹੋਵੇ। ਊਤਮ ਸੇ ਦਰ ਊਤਮ ਕਹੀਐ, ਨੀਚ ਕਰਮ ਬੈ ਰੋਏ। ਉਹੀ ਮਨੁੱਖ ਅਸਲ ਵਿੱਚ ਚੰਗੇ ਹਨ ਜੋ ਪ੍ਰਭੂ ਦੀ ਹਜ਼ੂਰੀ ਵਿੱਚ ਚੰਗੇ ਆਖੇ ਜਾਂਦੇ ਹਨ। ਮੰਦ ਕਰਮੀ ਬੰਦੇ ਬੈਠੇ ਝੁਰਦੇ ਹੀ ਰਹਿੰਦੇ ਹਨ। ਭਾਵ ਜਿਹੜੇ ਇਨਸਾਨ ਬੁਰੇ ਕਰਮ ਕਰਦੇ ਹਨ, ਉਹਨਾਂ ਨੂੰ ਆਪਣੇ ਵੱਲੋਂ ਜੀਵਨ ਦੇ ਵਿੱਚ ਪਛਤਾਵਾ ਲੱਗਾ ਹੀ ਰਹਿੰਦਾ ਹੈ। ਕਰਤ ਵਿਕਾਰ ਦੋ ਕਰ ਝਾਰਤ, RAM ਰਤਨ ਰਿਦ ਤਿਲ ਨਹੀਂ ਧਾਰਤ। ਭਰਨ ਪੋਖਣ ਸੰਗ ਔਦ ਬਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਪਰਮਾਤਮਾ ਨਾਲ ਕੋਈ ਸਾਂਝ ਨਹੀਂ ਬਣੀ, ਵਿਕਾਰਾਂ ਦੇ ਵਿੱਚ ਰਹਿ ਕੇ ਜੀਵਨ ਦੇ ਅੰਦਰ ਕਰਮ ਕਰਦੇ ਰਹੇ।
ਇਹੋ ਜਿਹੇ ਮੰਦੇ ਕਰਮੀ ਬੈਠੇ ਝੁਰਦੇ ਰਹਿੰਦੇ ਹਨ। ਝੁਰ ਝੁਰ ਮਰੈ ਜੈਸੇ ਤ੍ਰਿਰੰਡ। ਜਿਸ ਇਸਤਰੀ ਦਾ ਪਤੀ ਪ੍ਰਭੂ ਨੂੰ ਪਿਆਰਾ ਹੋ ਜਾਂਦਾ ਹੈ, ਅਕਾਲ ਚਲਾਣਾ ਕਰ ਜਾਂਦਾ ਹੈ, ਸਿਰ ਦੇ ਉੱਪਰ ਸਾਈਂ ਨਾ ਹੋਣ ਕਾਰਨ ਉਹ ਝੁਰਦੀ ਰਹਿੰਦੀ ਹੈ, ਦੁਖੀ ਰਹਿੰਦੀ ਹੈ। ਲੱਭ ਕੁੱਤਾ। ਹੇ ਭਾਈ, ਖਾਣਾ ਸਰੀਰ ਦੀ ਲੋੜ ਆ, ਪਰ ਖਾਣ ਦਾ ਲਾਲਚ, ਵਾਸ਼ਨਾ ਇਹ ਮਨੁੱਖ ਦੇ ਜੀਵਨ ਦਾ ਹਿੱਸਾ ਨਹੀਂ। ਪਰ ਜੇਕਰ ਖਾਣ ਦੇ ਲਾਲਚ ਅੰਦਰ ਪ੍ਰਬਲ ਹੋ ਜਾਣ ਤਾਂ ਜ਼ਿੰਦਗੀ ਕੁੱਤੇ ਵਾਲੀ ਬਣ ਜਾਂਦੀ ਆ। ਜੋ ਖਾਂਦਾ ਹੈ ਬੋਲਦਾ ਨਹੀਂ, ਕੁੱਤਾ ਬੋਲੇ ਤਾਂ ਆਪਾਂ ਆਖਦੇ ਹਾਂ ਭੌਂਕਦਾ ਹੈ। ਖਾਣ ਦਾ ਲਾਲਚ ਮੇਰੇ ਅੰਦਰ ਕੁੱਤੇ ਦੀ ਨਿਆਈਂ ਹਰ ਵੇਲੇ ਭੌਂਕਦਾ ਰਹਿੰਦਾ ਹੈ, ਭਾਵ ਖਾਣ ਨੂੰ ਮੇਰਾ ਅੰਦਰ ਮੰਗਦਾ ਰਹਿੰਦਾ ਹੈ। ਕੂੜ ਚੂੜਾ, ਝੂਠ ਬੋਲਣ ਦੀ ਆਦਤ ਮੇਰੇ ਅੰਦਰ ਗੰਦਗੀ ਚੁੱਕਣ ਵਾਲੇ ਚੂੜੇ ਦੀ ਨਿਆਈਂ ਆ। ਇਹ ਚੂੜਾ ਆਦਤ ਹੈ, ਝੂਠ ਬੋਲਣਾ ਚੂੜਾ ਆਦਤ ਹੈ, ਕੂੜ ਹੈ। ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਰੂ ਰਾਗ ਦਾ ਸ਼ਬਦ ਸੰਗਤ ਨੂੰ ਆਮ ਤੌਰ 'ਤੇ ਪੜ੍ਹ ਕੇ ਸੁਣਾਇਆ ਕਰਦੇ ਸਨ, ਛੋਡੋ ਪ੍ਰਾਣੀ ਕੂੜ ਕਬਾੜਾ, ਕੂੜ ਮਾਰੇ ਸਿਰ ਕਾਲ ਉਛਾੜਾ। ਜਿਹੜਾ ਝੂਠ ਆ, ਝੂਠ ਬੋਲਣ ਦੀ ਆਦਤ ਆ, ਇਹ ਮਹਾਰਾਜ ਕਹਿੰਦੇ ਮੇਰੇ ਅੰਦਰ ਚੂੜਾ ਹੈ, ਇਹਦੇ ਨਾਲ ਆਤਮਿਕ ਮੌਤ ਆਉਂਦੀ ਹੈ। ਠੱਗ ਖਾਧਾ ਮੁਰਦਾਰ, ਮੇਰੇ ਅੰਦਰ ਦੂਜਿਆਂ ਨੂੰ ਠੱਗ ਕੇ ਖਾਣਾ ਇਹ ਮੁਰਦਾਰ ਹੈ ਜੋ ਸਵਾਰਥ ਦੀ ਬਦਬੂ ਵਧਾ ਰਿਹਾ ਹੈ। ਜਦੋਂ ਕੋਈ ਮਰ ਜਾਂਦਾ ਹੈ ਉਹਨੂੰ ਮੁਰਦਾ ਕਹਿੰਦੇ ਨੇ। ਮੁਰਦੇ ਦੇ ਅੰਦਰੋਂ ਖੂਨ ਦੇ ਰੁਕ ਜਾਣ ਕਾਰਨ, ਸਵਾਸਾਂ ਦੇ ਨਿਕਲ ਜਾਣ ਕਾਰਨ ਬੋਡੀ ਕੁਝ ਸਮੇਂ ਬਾਅਦ ਗੰਦਗੀ ਦੀ ਆਪਣੇ ਅੰਦਰੋਂ ਹਵਾੜ ਛੱਡਦੀ ਆ, ਬਦਬੂ ਛੱਡਦੀ ਆ। ਕਿਸੇ ਨੂੰ ਠੱਗ ਕੇ ਖਾਣ ਵਾਲਾ ਇਨਸਾਨ ਸਵਾਰਥ ਦੀ ਬਦਬੂ ਹਮੇਸ਼ਾ ਮਾਰੇਗਾ। ਝੂਠ ਬੋਲਣ ਵਾਲਾ ਇਨਸਾਨ ਹਮੇਸ਼ਾ ਆਪਣੇ ਆਪ ਹੀ ਨੀਵਾਂ ਹੋ ਜਾਏਗਾ।
ਠੱਗ ਕੇ ਖਾਣ ਵਾਲਾ ਇਨਸਾਨ, ਮੁਰਦਾ ਖਾਣ ਵਾਲਾ ਇਨਸਾਨ ਸਵਾਰਥ ਦੀ ਬਦਬੂ ਨਾਲ ਭਰਿਆ ਹੋਵੇਗਾ। ਮਾਨਸ ਮੂਰਤ ਨਾਨਕ ਨਾਮ ਕਰਨੀ ਕੁੱਤਾ ਦਰ ਫੁਰਮਾਨ। ਖਾਣ ਦਾ ਲਾਲਚ ਇਨਸਾਨ ਦੇ ਅੰਦਰ ਆ ਜਾਵੇ, ਸ਼ਕਲ ਸੂਰਤ ਕਰਕੇ ਇਨਸਾਨ ਦਿਖਾਈ ਦੇਵੇਗਾ, ਕਰਨੀ ਕਰਕੇ ਉਹਦੇ ਅੰਦਰੋਂ ਕੁੱਤੇ ਦੇ ਹੀ ਦਰਸ਼ਨ ਹੋਣਗੇ। ਪਰ ਨਿੰਦਾ, ਪਰਾਈ ਨਿੰਦਾ, ਕਿਸੇ ਨੂੰ ਮਾੜਾ ਕਹਿਣਾ, ਚੰਗੇ ਨੂੰ ਮਾੜਾ ਕਹਿਣਾ, ਪਰਾਈ ਕਿਸੇ ਦੀ ਨਿੰਦਿਆ ਕਰਕੇ ਕਿਸੇ ਨੂੰ ਨੀਵਾਂ ਦਿਖਾਲਣ ਦੀ ਭਾਵਨਾ ਰੱਖਣ ਵਾਲਾ ਇਨਸਾਨ। ਪਰਾਈ ਨਿੰਦਾ ਮੇਰੇ ਮੂੰਹ ਦੇ ਵਿੱਚ ਸਮੁੱਚੇ ਰੂਪ ਦੇ ਵਿੱਚ ਮੈਲ ਪਈ ਹੋਈ ਹੈ, ਗੰਦਗੀ ਪਈ ਹੋਈ ਹੈ। ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਕ੍ਰੋਧ ਦੀ ਅੱਗ ਮੇਰੇ ਅੰਦਰ ਚੰਡਾਲ ਬਣ ਕੇ ਹਰ ਵੇਲੇ ਭੜਕਦੀ ਰਹਿੰਦੀ ਹੈ। ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਹਮੇਸ਼ਾ ਕਿਸੇ ਦੀ ਨਿੰਦਿਆ ਕਰਨੀ, ਇਹ ਮੇਰੀ ਜ਼ਿੰਦਗੀ ਦੇ ਅੰਦਰ ਆਦਤ ਬਣ ਗਈ। ਤਾਂ ਮਹਾਰਾਜ ਕਹਿੰਦੇ ਕਿਸੇ ਦੀ ਨਿੰਦਿਆ ਕਰਨੀ ਕਿਸੇ ਦੀ ਗੰਦਗੀ ਖਾਣ ਦੇ ਬਰਾਬਰ ਹੈ। ਆਪਣੇ ਅੰਦਰ ਹੰਕਾਰ ਨੂੰ ਕਾਇਮ ਰੱਖਣਾ ਅਤੇ ਕ੍ਰੋਧ ਦੇ ਵਿੱਚ ਹਰ ਵੇਲੇ ਬਲਦੇ ਰਹਿਣਾ, ਇਹ ਚੰਡਾਲਪਣਾ ਹੈ। ਸ਼ਮਸ਼ਾਨ ਘਾਟ ਦੇ ਅੰਦਰ ਜੋ ਪ੍ਰਾਣੀ ਮੁਰਦਿਆਂ ਨੂੰ ਸਾੜਦਾ ਹੈ, ਉਹਨੂੰ ਚੰਡਾਲ ਹੀ ਕਿਹਾ ਜਾਂਦਾ ਹੈ। ਜਿਹਦੇ ਹੱਥ ਦੇ ਵਿੱਚ ਹਰ ਵੇਲੇ ਇੱਕ ਅਜਿਹਾ ਮੋਟਾ ਸਖਤ ਡੰਡਾ ਹੁੰਦਾ ਹੈ ਜਾਂ ਲੋਹੇ ਦੀ ਛੜੀ ਹੁੰਦੀ ਹੈ, ਜੋ ਬਲਦੀਆਂ ਅੱਗਾਂ ਦੇ ਵਿੱਚ ਲੱਕੜਾਂ ਨੂੰ ਉੱਪਰ ਥੱਲੇ ਉਹਨੂੰ ਅਖੀਰ ਵਿੱਚ ਕਰਨਾ ਪੈਂਦਾ ਹੈ ਜਦੋਂ ਅੱਗ ਬਲ ਜਾਂਦੀ ਹੈ। ਇਸ ਤਰ੍ਹਾਂ ਚੰਡਾਲ ਇਨਸਾਨ ਅੱਗ ਦੇ ਵਿੱਚ ਨਿਵਾਸ ਕਰਦਾ ਹੈ, ਮੁਰਦਿਆਂ ਦੇ ਵਿੱਚ ਨਿਵਾਸ ਕਰਦਾ ਹੈ। ਰਸ ਕਸ ਆਪ ਸਲਾਹਣਾ ਇੱਕ ਕਰਮ ਮੇਰੇ ਕਰਤਾਰ। ਮੈਨੂੰ ਕਈ ਤਰ੍ਹਾਂ ਦੇ ਚਸਕੇ ਲੱਗੇ ਹੋਏ ਹਨ, ਆਦਤਾਂ ਬਣੀਆਂ ਹੋਈਆਂ ਹਨ, ਜ਼ਿੰਦਗੀ ਚਸਕਿਆਂ ਭਰਪੂਰ ਜਿਉ ਰਹੇ ਹਾਂ। ਮੈਂ ਆਪਣੇ ਆਪ ਨੂੰ ਵਡਿਆਉਂਦਾ ਹਾਂ, ਹੇ ਮੇਰੇ ਕਰਤਾਰ, ਮੇਰੀਆਂ ਤਾਂ ਇਹ ਕਰਤੂਤਾਂ ਹਨ, ਮੇਰੀਆਂ ਇਹ ਕਰਤੂਤਾਂ ਹਨ, ਆਦਤਾਂ ਹਨ, ਮੈਂ ਕੀ ਕਰਾਂ? ਇਹਨਾਂ ਚਸਕਿਆਂ ਭਰਪੂਰ ਜ਼ਿੰਦਗੀ ਨੂੰ ਮੈਂ ਜੋ ਜਿਉ ਰਿਹਾ ਹਾਂ, ਇਹ ਬਹੁਤ ਭੈੜੀ ਹੈ, ਮਾੜੀ ਹੈ। ਆਪਣੇ ਆਪ ਨੂੰ ਮੈਂ ਸਲਾਹੁੰਦਾ ਹਾਂ, ਵਡਿਆਉਂਦਾ ਹਾਂ ਲੋਕਾਂ ਦੇ ਅੰਦਰ, ਪਰ ਮੇਰੇ ਅੰਦਰ ਚਸਕੇ ਨੇ, ਚਸਕੇ ਨੇ, ਆਦਤਾਂ ਨੇ, ਕੁੱਤੇ ਵਾਲੀਆਂ, ਚੂਹੜੇ ਵਾਲੀਆਂ, ਠੱਗ ਕੇ ਖਾਣ ਵਾਲੀਆਂ, ਕਿਸੇ ਦੀ ਨਿੰਦਿਆ ਕਰਨ ਵਾਲੀਆਂ।
ਹੰਕਾਰ ਦਿਖਾਲਣ ਵਾਲੀਆਂ, ਕ੍ਰੋਧ ਦਿਖਾਲਣ ਵਾਲੀਆਂ। ਬਾਬਾ ਬੋਲੀਐ ਪਤ ਹੋਏ ਊਤਮ ਸੇ ਦਰ ਊਤਮ ਕਹੀਐ, ਨੀਚ ਕਰਮ ਬਹਿ ਰੋਏ। ਅਸਲ ਵਿੱਚ ਉਹ ਮਨੁੱਖ ਚੰਗੇ ਹਨ ਜੋ ਪ੍ਰਭੂ ਦੀ ਹਜ਼ੂਰੀ ਵਿੱਚ ਚੰਗੇ ਆਖੇ ਜਾਂਦੇ ਨੇ। ਮਾੜੇ ਕੰਮ ਕਰਨ ਵਾਲਿਆਂ ਨੂੰ ਕੋਈ ਕਿੰਨਾ ਕੁ ਚਿਰ ਚੰਗੇ ਕਹਿ ਸਕਦਾ ਹੈ? ਜੇ ਕੋਈ ਕਵੇ ਵੀ ਤਾਂ ਕਿੰਨਾ ਕੁ ਚਿਰ ਕਹਿ ਸਕਦਾ ਹੈ? ਮੰਦ ਕਰਮੀ ਬੰਦੇ ਝੂਠੇ ਹਨ, ਝੂਰਦੇ ਰਹਿੰਦੇ ਹਨ, ਆਪਣੇ ਆਪ ਦੇ ਵਿੱਚ ਹੀ ਪਛਤਾਵਾ ਉਹਨਾਂ ਨੂੰ ਅੰਦਰੋਂ ਹੀ ਅੰਦਰ ਲੱਗਾ ਰਹਿੰਦਾ ਹੈ। ਚਿੰਤਾ ਦੀ ਆਰੀ ਉਹਨਾਂ ਦੇ ਅੰਦਰ ਚੱਲਦੀ ਰਹਿੰਦੀ ਹੈ। ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ। ਹਮੇਸ਼ਾ ਸੋਨਾ ਚਾਂਦੀ ਇਕੱਠਾ ਕਰਨ ਦਾ ਚਸਕਾ ਇਹ ਲੱਗਾ ਰਹਿੰਦਾ ਹੈ। ਇਸਤਰੀ ਭਾਵ ਕਾਮ ਆਦਿਕ ਦਾ ਚਸਕਾ, ਸੁਗੰਧੀਆਂ ਦੀ ਲਗਨ ਇਹ ਲੱਗੀ ਰਹਿੰਦੀ ਹੈ। ਪਰਮਲ ਕਹਿੰਦੇ ਨੇ ਸੁਗੰਧੀ ਨੂੰ, ਪਰਮਲ ਕੀ ਵਾਸ ਸੁਗੰਧੀ ਨੂੰ ਸੁੰਘਣਾ ਨੱਕ ਦੇ ਨਾਲ। ਕਾਮਨ ਇਸਤਰੀ, ਰਸ ਸੋਨਾ, ਸੋਨਾ ਇਕੱਠਾ ਕਰਨ ਦਾ ਸਵਾਦ ਰੂਪਾ ਚਾਂਦੀ ਨੂੰ ਕਹਿੰਦੇ ਨੇ। ਰਸ ਰੂਪਾ ਚਾਂਦੀ ਨੂੰ ਇਕੱਠਾ ਕਰਨ ਦਾ ਸਵਾਦ, ਕਾਮਨ ਇਸਤਰੀ ਦੇ ਲਈ ਕਾਮ ਭਾਵਨਾ ਅੰਦਰ ਇਹ ਚਸਕਾ ਲੱਗਾ ਹੋਇਆ ਹੈ। ਰਸ ਪਰਮਲ ਕੀ ਵਾਸ ਤੇ ਸੁਗੰਧੀਆਂ ਨੂੰ ਸੁੰਘਣ ਦਾ ਚਸਕਾ ਲੱਗਾ ਹੋਇਆ ਹੈ। ਰਸ ਘੋੜੇ, ਘੋੜਿਆਂ ਦੇ ਸਵਾਰੀ ਦੇ ਸ਼ੌਂਕ ਅੰਦਰ ਕਾਇਮ ਹਨ। ਸੇਜਾ ਮੰਦਰ, ਸੇਜਾਂ ਤੇ ਸੋਹਣੇ ਮਹਿਲ ਮਾੜੀਆਂ ਦੀ ਲਾਲਸਾ ਮੇਰੇ ਅੰਦਰ ਬੈਠੀ ਹੋਈ ਹੈ। ਰਸ ਮੀਠਾ ਰਸ ਮਾਸ, ਮਿੱਠੇ ਮਿੱਠੇ ਸਵਾਦਲੇ ਪਦਾਰਥ ਖਾਣ ਦੇ ਚਸਕੇ ਲੱਗੇ ਹੋਏ ਹਨ, ਮਾਸ ਖਾਣ ਦਾ ਚਸਕਾ ਲੱਗਾ ਹੋਇਆ ਹੈ। ਏਤੇ ਰਸ ਸਰੀਰ ਕੇ ਕੈ ਕਟ ਨਾਮ ਨਿਵਾਸ। ਜੇ ਮਨੁੱਖ ਸਰੀਰ ਨੂੰ ਇੰਨੇ ਜ਼ਿਆਦਾ ਚਸਕੇ ਲਗਾ ਲਵੇ ਤਾਂ ਪਰਮਾਤਮਾ ਦੇ ਨਾਮ ਦਾ ਟਿਕਾਣਾ ਹਿਰਦੇ ਵਿੱਚ ਕਿਸ ਤਰ੍ਹਾਂ ਹੋ ਸਕਦਾ ਹੈ? ਪਰਮੇਸ਼ਰ ਕਿੱਥੇ ਆ ਕੇ ਵਸੇਗਾ? ਮਨ ਵਾਸ਼ਨਾ ਨਾਲ ਭਰਿਆ ਹੋਇਆ ਹੈ, ਸਾਰੇ ਇੰਦਰੇ ਚਸਕਿਆਂ ਦੇ ਨਾਲ ਭਰੇ ਪਏ ਨੇ। ਜੀਵਨ ਦੇ ਅੰਦਰ ਸਾਰੇ ਬੋਲ ਤਾਂ ਫਿਰ ਇਹਨਾਂ ਪਦਾਰਥਾਂ ਦੇ ਲਈ ਹਨ, ਇਹਨਾਂ ਸਵਾਦਾਂ ਨੂੰ ਇਕੱਠਿਆਂ ਕਰਨ ਦੇ ਲਈ ਹਨ। ਜਿੱਥੋਂ ਵੀ ਜਿਵੇਂ ਵੀ ਪ੍ਰਾਪਤ ਹੋਣ ਉਹ ਮਿਲਣੇ ਚਾਹੀਦੇ ਨੇ ਤੇ ਉਹਦੇ ਲਈ ਬੰਦਾ ਕਿਸੇ ਵੀ ਹੱਦ ਤੱਕ ਪਹੁੰਚ ਜਾਂਦਾ ਹੈ। ਮਹਾਰਾਜ ਫਰਮਾਨ ਕਰਦੇ ਹਨ, ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪ੍ਰਵਾਨ। ਪ੍ਰਭੂ ਦੀ ਹਜ਼ੂਰੀ ਦੇ ਵਿੱਚ ਭਾਈ ਉਹੀ ਬੋਲਿਆ ਹੋਇਆ ਸੁਚੱਜਾ ਬੋਲ ਮੰਨਿਆ ਜਾਂਦਾ ਹੈ ਜਿਸ ਬੋਲ ਦੇ ਨਾਲ ਇੱਜ਼ਤ ਪ੍ਰਾਪਤ ਹੋਵੇ।
ਇੱਜ਼ਤ ਮਿਲੇ। ਫਿੱਕਾ ਬੋਲ ਵਿਗੁਚਣਾ ਸੁਣ ਮੂਰਖ ਮਨ ਅਜਾਣ। ਹੇ ਮੇਰੇ ਮੂਰਖ ਅਣਜਾਣ ਮਨ ਸੁਣ, ਜਿਹੜਾ ਫਿੱਕਾ ਬੋਲ ਬੋਲਣਾ ਨਾ, ਰਸਾਂ ਤੋਂ ਸੱਖਣਾ, ਉਹਦੇ ਨਾਲ ਖੁਆਰ ਹੋਈਦਾ ਹੈ। ਜੇ ਸਾਰੀ ਉਮਰ ਨਿਰੀਆਂ ਉਹੀ ਗੱਲਾਂ ਕਰਦੇ ਰਹੀਏ ਜੋ ਪ੍ਰਭੂ ਦੀ ਯਾਦ ਤੋਂ ਖਾਲੀ ਹੋਣ, ਤਾਂ ਦੁਖੀ ਹੀ ਰਹੀਦਾ ਹੈ। ਪ੍ਰਭੂ ਦੀ ਸਿਫਤ ਸਲਾਹ ਤੋਂ ਬਿਨਾਂ ਹੋਰ ਗੱਲਾਂ ਸਾਰੀਆਂ ਵਿਅਰਥ ਹਨ, ਭਾਵ ਉਹਨਾਂ ਦਾ ਕੋਈ ਮਤਲਬ ਨਹੀਂ, ਉਹਨਾਂ ਤੇ ਨਾਲੋਂ ਕੋਈ ਵੀ ਆਨੰਦ ਨਹੀਂ ਆਉਣਾ। ਇਸ ਵਾਸਤੇ ਹਮੇਸ਼ਾ ਭਲਾ ਬੋਲੀਏ, ਮਿੱਠਾ ਬੋਲੀਏ। ਜੋ ਤਿਸ ਭਾਵੈ ਸੇ ਭਲੇ ਹੋਰ ਕੇ ਕਹਿਣ ਵਖਾਨ। ਜੋ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰਕੇ ਉਸ ਪ੍ਰਭੂ ਨੂੰ ਪਿਆਰੇ ਲੱਗਦੇ ਹਨ, ਉਹੀ ਚੰਗੇ ਮੰਨੇ ਜਾਂਦੇ ਹਨ। ਜੋ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਕਰਕੇ ਉਸ ਪਰਮੇਸ਼ਰ ਨੂੰ ਪਿਆਰੇ ਲੱਗਦੇ ਹਨ, ਉਹ ਮਨੁੱਖ ਚੰਗੇ ਹਨ। ਚੰਗੇ ਮਨੁੱਖਾਂ ਦੀ ਨਿਸ਼ਾਨੀ ਇਹ ਆ ਕਿ ਉਹ ਪ੍ਰਭੂ ਨੂੰ ਚੰਗੇ ਲੱਗਦੇ ਹਨ। ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝੱਖ ਝੱਖ ਆਵੈ ਜਾਵੈ। ਜੋ ਪਰਮੇਸ਼ਰ ਦਾ ਪਿਆਰਾ ਬਣ ਗਿਆ, ਉਹ ਫਿਰ ਸਭਨਾਂ ਨੂੰ ਪਿਆਰਾ ਹੀ ਲੱਗਦਾ ਹੈ। ਤਿੰਨ ਮਤ ਉਹਨਾਂ ਬੰਦਿਆਂ ਦੇ ਕੋਲ ਹਰ ਵੇਲੇ, ਉਹਨਾਂ ਮਨੁੱਖਾਂ ਦੇ ਕੋਲ ਹਰ ਵੇਲੇ ਪਰਮਾਤਮਾ ਹਮੇਸ਼ਾ ਨਾਲ ਰਹਿੰਦਾ ਹੈ। ਉਹਨਾਂ ਦੀ ਇਸ ਲਈ ਮੱਤ ਟਿਕਾਣੇ ਹੁੰਦੀ ਆ। ਉਹ ਮੱਤ ਵਾਲੇ ਨੇ, ਉਹ ਪੱਤ ਵਾਲੇ ਨੇ। ਤਿੰਨ ਮੱਤ ਤਿੰਨ ਪੱਤ ਤਿੰਨ ਧਨ ਪੱਲੇ, ਉਹ ਧਨ ਵਾਲੇ ਨੇ। ਜਿਨ ਹਿਰਦੇ ਰਿਆ ਸਮਾਏ, ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਸਮਾਇਆ ਰਹਿੰਦਾ ਹੈ, ਭਾਵ ਵਸਿਆ ਰਹਿੰਦਾ ਹੈ, ਜਿਨ੍ਹਾਂ ਦੇ ਵਿੱਚ ਓਤ ਪੋਤ ਇੱਕ ਮਿੱਕ ਲੀਨ ਹੋਇਆ ਰਹਿੰਦਾ ਹੈ, ਉਹ ਮਨੁੱਖ ਇੱਜ਼ਤ ਵਾਲੇ ਹਨ, ਧਨ ਵਾਲੇ ਹਨ, ਅਕਲ ਵਾਲੇ ਹਨ। ਤਿਨ ਕਾ ਕਿਆ ਸਲਾਹਣਾ ਅਵਰ ਸਵਾਲਿਓ ਕਾਇ। ਐਸੇ ਭਲੇ ਮਨੁੱਖਾਂ ਦੀ ਸਿਫਤ ਨਹੀਂ ਕੀਤੀ ਜਾ ਸਕਦੀ। ਉਹਨਾਂ ਵਰਗਾ ਸੋਹਣਾ ਦੱਸੋ ਸੰਸਾਰ ਦੇ ਵਿੱਚ ਹੋਰ ਕੌਣ ਆ? ਉਹਨਾਂ ਦੇ ਬਰਾਬਰ ਦਾ ਭਾਵ ਹੋਰ ਕੋਈ ਨਹੀਂ ਆ। ਨਾਨਕ ਨਦਰੀ ਬਾਹਰੇ ਰਾਚੈ ਦਾਣ ਨਾ ਨਾਈ। ਹੇ ਨਾਨਕ, ਪ੍ਰਭੂ ਦੀ ਮਿਹਰ ਦੀ ਨਜ਼ਰ ਤੋਂ ਵਾਂਝੇ ਬੰਦੇ ਉਸ ਦੇ ਨਾਮ ਵਿੱਚ ਨਹੀਂ ਜੁੜਦੇ।
ਉਸ ਦੇ ਦਿੱਤੇ ਹੋਏ ਧਨ ਪਦਾਰਥ ਵਿੱਚ ਹੀ ਮਸਤ ਰਹਿੰਦੇ ਹਨ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਐਸੇ ਮਨੁੱਖ ਨੂੰ ਕੇਵਲ ਪਰਮਾਤਮਾ ਦੀਆਂ ਦਾਤਾਂ ਚੰਗੀਆਂ ਲੱਗਦੀਆਂ ਨੇ। ਦਾਤਾ ਜੋ ਦਾਤਾਂ ਦੇਣ ਵਾਲਾ ਹੈ, ਉਹਦੇ ਨਾਲੋਂ ਸੰਬੰਧ ਟੁੱਟਿਆ ਰਹਿੰਦਾ ਹੈ। ਦਿੰਦੇ ਨਾਲੋਂ ਦਿੱਤਾ ਚੰਗਾ। ਜੋ ਪਰਮਾਤਮਾ ਦਾਤਾਂ ਦੇਣ ਵਾਲਾ ਹੈ, ਉਹਦੇ ਨਾਲੋਂ, ਦੇਣ ਵਾਲੇ ਨਾਲੋਂ ਜੋ ਉਹ ਦੇ ਰਿਹਾ ਹੈ, ਬਸ ਉਹ ਦਾਤਾਂ ਚੰਗੀਆਂ ਲੱਗਦੀਆਂ ਹਨ। ਇਸ ਲਈ ਸੱਚੇ ਪਾਤਸ਼ਾਹ ਜੀ ਨੇ ਕਿਹਾ, ਮਨੁੱਖ ਮਨੁੱਖ ਹੋ ਕੇ ਵੀ ਮਨੁੱਖ ਦੀ ਜ਼ਿੰਦਗੀ ਨਹੀਂ ਜੀਉ ਰਿਹਾ। ਕਿਸੇ ਮਨੁੱਖ ਦੇ ਵਿੱਚ ਕੁੱਤਾ ਪ੍ਰਧਾਨ ਆ, ਕਿਸੇ ਮਨੁੱਖ ਦੇ ਵਿੱਚ ਚੂੜਾ ਪ੍ਰਧਾਨ ਆ, ਭਾਵ ਕਿਸੇ ਨੂੰ ਖਾਣ ਦਾ ਲਾਲਚ ਆ, ਕਿਸੇ ਨੂੰ ਝੂਠ ਬੋਲਣ ਦੀ ਆਦਤ ਆ ਤੇ ਕਿਸੇ ਨੂੰ ਠੱਗ ਕੇ ਖਾਣ ਦੀ ਆਦਤ ਆ। ਕੋਈ ਮੁਰਦਾਰ ਖਾ ਰਿਹਾ ਹੈ ਤੇ ਕੋਈ ਗੰਦਗੀ ਖਾ ਰਿਹਾ ਹੈ। ਜੋ ਨਿੰਦਿਆ ਕਰਦਾ ਹੈ ਉਹ ਗੰਦਗੀ ਖਾ ਰਿਹਾ ਹੈ। ਤੇ ਜਿਹੜੇ ਮਨੁੱਖ ਵਿਕਾਰਾਂ ਦੀ ਇਸ ਤਰ੍ਹਾਂ ਜ਼ਿੰਦਗੀ ਜਿਉ ਰਹੇ ਨੇ, ਰਸਾਂ ਕਸਾਂ ਵਿੱਚ ਪੈ ਕੇ, ਉਹਨਾਂ ਦੇ ਅੰਦਰ ਦੋ ਗੱਲਾਂ ਪ੍ਰਧਾਨ ਨੇ, ਇੱਕ ਕਾਮ, ਦੂਜਾ ਕ੍ਰੋਧ। ਕਾਮ ਤੇ ਕ੍ਰੋਧ, ਮਹਾਰਾਜ ਕਹਿੰਦੇ ਕਾਇਆ ਕੋ ਗਾਲੈ ਜਿਉ ਕੰਚਨ ਸੁਹਾਗਾ ਢਾਲੈ। ਉਹਨਾਂ ਦਾ ਸਰੀਰ ਇਸੇ ਤਰ੍ਹਾਂ ਹੀ ਢਲ ਰਿਹਾ ਹੈ ਜਿਵੇਂ ਸੋਨੇ ਨੂੰ ਸੁਹਾਗੇ ਦੇ ਨਾਲ ਸੁਨਿਆਰਾ ਢਾਲ ਦਿੰਦਾ ਹੈ। ਇਸ ਤਰ੍ਹਾਂ ਪਰਮਾਤਮਾ ਦੇ ਲਈ ਮਨ ਵਿੱਚ, ਸਰੀਰ ਵਿੱਚ, ਹਿਰਦੇ 'ਚ ਕਿਤੇ ਵੀ ਥਾਂ ਨਹੀਂ ਆ ਜਿਹੜੀ ਜ਼ਿੰਦਗੀ ਦੇ ਵਿੱਚ ਮਨੁੱਖ ਨੇ ਵਿਕਾਰਾਂ ਨੂੰ ਇੰਨੀ ਜ਼ਿਆਦਾ ਜਗ੍ਹਾ ਦਿੱਤੀ ਹੋਈ ਆ। ਚੰਗਾ ਮਨੁੱਖ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਕਬੂਲ ਨੂੰ ਹੀ ਕਿਹਾ ਜਾਂਦਾ ਹੈ। ਉਹਦੇ ਬੋਲੇ ਹੋਏ ਬੋਲ ਹਰ ਥਾਂ 'ਤੇ ਕਬੂਲ ਹੁੰਦੇ ਨੇ। ਇਸ ਲਈ ਉਹਦੀ ਕੋਈ ਕਿੰਨੀ ਕੁ ਵਡਿਆਈ ਬਿਆਨ ਕਰ ਸਕਦਾ ਹੈ। ਰਸਾਂ ਕਸਾਂ ਵਿੱਚ ਪੈ ਕੇ, ਸੁਗੰਧੀਆਂ ਨੂੰ ਸੁੰਘਣ ਦੀ ਆਦਤ ਵਿੱਚ ਪੈ ਕੇ, ਅੱਜ ਕੱਲ੍ਹ ਦੀ ਬੋਲੀ 'ਚ ਕਹੀਏ ਜਿਵੇਂ ਇਤਰ, ਪਰਫਿਊਮ ਲੋਕੀ ਆਪਣੇ ਕੱਪੜਿਆਂ 'ਤੇ ਲਗਾਉਂਦੇ ਨੇ ਚੰਗੀ ਸੁਗੰਧੀ ਦੇ ਲਈ, ਇਹ ਵੀ ਇੱਕ ਚਸਕਾ ਹੀ ਹੈ। ਖਾਣਾ ਸਰੀਰ ਦੀ ਲੋੜ ਆ, ਪਰ ਖਾਣ ਦੇ ਚਸਕੇ ਇਹ ਮਨੁੱਖ ਦੀ ਜ਼ਿੰਦਗੀ ਦੀ ਲੋੜ ਨਹੀਂ ਅਤੇ ਨਾ ਹੀ ਚਸਕੇ ਕਦੇ ਪੂਰੇ ਹੁੰਦੇ ਹਨ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਮਨ ਦੀਆਂ ਵਾਸ਼ਨਾ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ। ਮਨ ਦੀਆਂ ਵਾਸ਼ਨਾ, ਜਿਵੇਂ ਅੱਗ ਦੇ ਉੱਪਰ ਜਿੰਨੀਆਂ ਮਰਜ਼ੀ ਲੱਕੜਾਂ ਸੁੱਟ ਦਈਏ ਤੇ ਅੱਗ ਉਹਨਾਂ ਨਾਲ ਕਦੇ ਤ੍ਰਿਪਤ ਨਹੀਂ ਹੁੰਦੀ। ਇਸ ਲਈ ਦੁਨੀਆ ਦੇ ਸਾਰੇ ਸੁੱਖ ਸਹੂਲਤ ਹੀ ਮੇਰੇ ਕੋਲ ਹੋਣ, ਇਹ ਭਾਵਨਾ ਬਣਾ ਕੇ ਵਾਸ਼ਨਾ ਦੇ ਵਿੱਚ ਜਿਉਣਾ, ਇਹ ਵੀ ਝੂਠਾ ਜਿਉਣਾ ਹੈ। ਇਸ ਤਰ੍ਹਾਂ ਵੀ ਮਨੁੱਖ ਦੀ ਜੀਵਨ ਦੇ ਅੰਦਰ ਸ਼ਾਂਤੀ ਨਹੀਂ ਆਉਂਦੀ, ਨਾ ਮਨੁੱਖ ਨੂੰ ਤ੍ਰਿਪਤੀ ਮਿਲਦੀ ਹੈ। ਇਸ ਲਈ ਭਾਈ ਫਿਰ ਮਨੁੱਖ ਦੇ ਜਿੰਨੇ ਵੀ ਬੋਲ ਬੋਲੇ ਜਾਣ ਵਾਲੇ ਰਸਨਾ ਤੋਂ ਬੋਲ ਹੋਣਗੇ, ਉਹ ਸਾਰੇ ਦੇ ਸਾਰੇ ਅਜਿਹੇ ਬੋਲ ਹੋਣਗੇ ਜਿਨ੍ਹਾਂ ਨਾਲ ਖੁਆਰ ਹੋਈਦਾ ਹੈ, ਜਿਨ੍ਹਾਂ ਨੂੰ ਫਿੱਕੇ ਬੋਲ ਕਿਹਾ ਜਾਂਦਾ ਹੈ। ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ। ਭਾਵ ਜ਼ਿੰਦਗੀ ਦੇ ਵਿੱਚ ਆਨੰਦ ਨਹੀਂ, ਸਵਾਦ ਨਹੀਂ, ਰਸ ਨਹੀਂ। ਐਸੇ ਮਨੁੱਖ ਦੇ ਨਾਲ ਦੱਸੋ ਗੱਲ ਕਰਨ ਦਾ ਵੀ ਕੀ ਫਾਇਦਾ। ਇਸ ਲਈ ਆਪਣੇ ਮੱਤ ਨੂੰ, ਆਪਣੀ ਇੱਜ਼ਤ ਨੂੰ ਜੇਕਰ ਟਿਕਾਣੇ ਰੱਖਣਾ ਹੈ ਤਾਂ ਪਰਮੇਸ਼ਰ ਦਾ ਨਾਮ ਆਪਣੀ ਰਸਨਾ ਤੋਂ ਲੈਣਾ ਚਾਹੀਦਾ ਹੈ। ਪਰਮਾਤਮਾ ਦੇ ਗੁਣਾਂ ਦੀ ਵਿਚਾਰ ਆਪਣੇ ਜੀਵਨ ਵਿੱਚ ਬੈਠ ਕੇ ਕਰਦੇ ਰਹਿਣਾ ਚਾਹੀਦਾ ਹੈ। ਪ੍ਰਭੂ ਦੇ ਨਾਲ ਸੁਰਤ ਜੋੜਨੀ ਚਾਹੀਦੀ ਹੈ। ਫਿਰ ਮਨੁੱਖ ਗੁਣਾਂ ਕਰਕੇ ਧਨਵਾਨ ਵਾਲਾ ਬਣ ਜਾਂਦਾ ਹੈ, ਧਨ ਵਾਲਾ ਬਣ ਜਾਂਦਾ ਹੈ, ਪਰਮਾਤਮਾ ਦੀ ਨਜ਼ਰ ਵਿੱਚ ਇੱਜ਼ਤ ਵਾਲਾ ਬਣ ਜਾਂਦਾ ਹੈ ਤੇ ਸਹੀ ਅਕਲ ਵਾਲਾ ਬਣ ਜਾਂਦਾ ਹੈ। ਐਸੇ ਮਨੁੱਖਾਂ ਦੀ ਮਹਾਰਾਜ ਕਹਿੰਦੇ ਦੱਸੋ ਕੀ ਵਡਿਆਈ ਕਰੀਏ। ਭਾਵ ਉਹ ਭਲੇ ਪੁਰਸ਼ ਹਨ, ਉਹਨਾਂ ਵਰਗਾ ਸੋਹਣਾ ਇਸ ਦੁਨੀਆ 'ਚ ਕੋਈ ਨਹੀਂ। ਤਾਂ ਜਿਹੜੇ ਮਨੁੱਖ ਵਿਕਾਰਾਂ ਦੀ ਜ਼ਿੰਦਗੀ ਜਿਉਂਦੇ ਨੇ, ਪਰਮਾਤਮਾ ਦੀ ਨਜ਼ਰ ਤੋਂ ਵਾਂਝੇ ਰਹਿੰਦੇ ਨੇ, ਉਹ ਮਨੁੱਖ ਕੇਵਲ ਪਰਮਾਤਮਾ ਦੀਆਂ ਦਾਤਾਂ ਦੇ ਵਿੱਚ ਮਸਤ ਰਹਿੰਦੇ ਹਨ, ਦਾਤਾਂ ਦੇ ਵਿੱਚ ਲੀਨ ਰਹਿੰਦੇ ਹਨ। ਇਸ ਲਈ ਦਾਤਾਂ ਕਰਕੇ ਦਾਤਾ ਚੇਤੇ ਆਉਣਾ ਚਾਹੀਦਾ ਹੈ, ਪਰ ਦਾਤੇ ਨੂੰ ਕਦੇ ਵੀ ਨਹੀਂ ਭੁੱਲਣਾ, ਦਾਤਾਂ ਪੱਲੇ ਹੋਣ ਜਾਂ ਨਾ ਹੋਣ। ਦਾਤੇ ਨੂੰ ਫਿਕਰ ਆ ਸਭਨਾਂ ਦਾ, ਉਹ ਸਾਰਿਆਂ ਦੀ ਸਾਰ ਲੈਂਦਾ ਹੈ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।